ਸਤਿ ਸ੍ਰੀ ਅਕਾਲ ਦੋਸਤੋ ਅੱਜ ਆਪਾਂ ਆ ਮਾਗੀ ਮੇਲੇ ਤੇ ਤੇ ਪੰਜਾਬ ਸਰਕਾਰ ਨੇ ਲਾਇਸੈਂਸ ਬਣਾਉਣੇ ਕਰਤੇ ਬੰਦ ਨਹੀਂ ਬੰਦ ਕੇ ਇਹਦੇ ਫੈਲਾ ਪਰੀ ਜਾਂਦੇ ਆ ਸ਼ਪਾਰਸ਼ਾਂ ਹੀ ਪਾਈ ਜਾਂਦੇ ਨਹੀਂ ਅਸਲਾ ਬੰਦਾ ਪਰ ਅਸਲਾ ਨਹੀਂ ਬੰਦਾ ਪਰ ਆਪਾਂ ਨੂੰ ਰਾਖੀ ਰੱਖਣੀ ਪਾਣੀ ਹੈ ਤਾਂ ਮਾੜਾ ਚਿੱਟੇ ਵਾਲੇ ਦਿਨੋ ਦਿਨ ਵਧੀ ਜਾਂਦੇ ਆ ਛੋਡੇ ਸਾਹਮਣੇ ਇੱਕ ਨਸਲਾ ਪੰਜਾਬ ਦੀ ਨਸਲਾ ਇਹ ਪੁਰਾਣੀ ਨਸਲਾ ਪਹਿਲਾਂ ਉਹ ਆਡਾਂ ਵਾਲਾ ਕਹਿੰਦੇ ਸੀਗੇ ਹੁਣ ਬਈ ਗੱਦੀ ਕਹਿੰਦੇ ਨੇ ਹਾਂ ਤੇ ਹੋਰ ਛੋਟੀ ਭਾਜ ਕੀ ਕਹਿੰਦੇ ਨੇ ਬਈ ਇਹ ਹਿਮਾਲਿਆਨ ਸ਼ਿਪਡੌਗ ਹੈ ਹਾਂਜੀ ਕਾਗਜ਼ਾਂ ਦੇ ਵਿੱਚ ਕੇਸੀ ਰਜਿਸਟਰ ਕੀਤੇ ਹੋਏ ਹੈ ਹਾਂਜੀ ਇਹ ਦਿੱਪਤਨ ਮਾਸਟਰ ਠੀਕ ਹੈ ਇੰਡੀਆ ਦੇ ਚੈਂਪੀਅਨ ਹਨ ਦੋਨੇ ਸ਼ੋਅ ਹੁੰਦੇ ਹੈ ਹੁਣ ਜੈਪੁਰ ਜਾ ਰਹੇ 19 ਤਰੀ ਨੂੰ ਸ਼ੋਅ ਹੁਣ ਇਹਨਾਂ ਨੇ ਬਈ ਸ਼ੋਅ ਚ ਕੀ ਮੁਕਾਬਲਾ ਹੁੰਦਾ ਕੋਈ ਕਦ ਕੁੱਦਦਾ ਹੁੰਦਾ ਕਿਵੇਂ ਹੁੰਦਾ ਨਹੀਂ ਸ਼ੋਅ ਦੇ ਵਿੱਚ ਜੀ ਸਭ ਤੋਂ ਪਹਿਲਾਂ ਤਾਂ ਡੌਗ ਦੀ ਕੰਡੀਸ਼ਨ ਦੇਖੀ ਜਾਂਦੀ ਹੈ ਠੀਕ ਹੈ ਕਿ ਕੰਡੀਸ਼ਨ ਕੇਅਰ ਕਿੱਦਾਂ ਹੈ ਮਾਲਕ ਦੀ ਫਿਰ ਉਸ ਤੋਂ ਬਾਅਦ ਸਟਰਕਚਰ ਦੇਖਿਆ ਜਾਂਦਾ ਵੀ ਇਹਦੇ ਅੰਗ ਪੈਰ ਜਿਹ ਇਦੇ ਦੰਦ ਦੇਖਿਆਂ ਦੇ ਦੰਦ ਦੇ ਸਹੀ ਐ ਠੀਕ ਐ ਪੂਰਾ ਸਾਰਾ ਕੁਝ ਦੇ ਬਰੀਡ ਚ ਪ੍ਰੋਪਰ ਆਉਂਦਾ ਉਹ ਦੇਖਿਆ ਜਾਂਦਾ ਬਾਈ ਅਸੀਂ ਤਾਂ ਸ਼ੋਅ ਹੋਰ ਵੇਖੇ ਆਸਕਿਊਸ ਕੀ ਦੇ ਤੇ ਹੋਰ ਪੈਸਤਾਂ ਦੇ ਤੇ ਬੜੇ ਸ਼ੋਅ ਹੁੰਦੇ ਸੀ ਇਹਨਾਂ ਦੇ ਵੀ ਸ਼ੋਅ ਹੋਣ ਲੱਗੇ ਬਾਈ ਹਾਂ ਸ਼ੋਅ ਦੇ ਵਿੱਚ ਇਹ ਮੰਨ ਕੇ ਚੱਲੋ ਵੀ ਜਿਵੇਂ ਇਹ ਗਰੁੱਪ ਵੀ ਬਹੁਤ ਵਾਰ ਫਰਸਟ ਲੱਗਿਆ ਹਾਂਜੀ ਤੇ ਬਹੁਤ ਵਾਰ ਇਹ ਵੈਸਟਰਨ ਸ਼ੋਅ ਲੱਗ ਚੁੱਕੇ ਤਗੜੇ ਤਗੜੇ ਸ਼ੋਅ ਉਹ ਤਾਂ ਬਾਈ ਆਪਣਾ ਪਿੰਡ ਗਵਾਂਢੀ ਮੈਨੂੰ ਪਤਾ ਹੈ ਨਾ ਨਾ ਬਹੁਤ ਆ ਤੁਹਾਡਾ ਇਹ ਕੁੱਤਿਆਂ ਦੇ ਵਿੱਚ ਹਾਂਜੀ ਠੀਕ ਐ ਤੇ ਇਹਦੀ ਬਾਈ ਖਾਦ ਖਰਾਕ ਕੀ ਐ ਇਹਦਾ ਜਿਵੇਂ ਆਕਣਾ ਬਾਈ ਹੋਰ ਧਾਰਨਾ ਹੈ ਬੁੜੀ ਕੁੱਤੇ ਹੋਗੇ ਪੈਟ ਬਾਲੋਗੇ ਇਹ ਹੋਗੇ ਅਗਲਾ ਕਹਿੰਦਾ ਖਤਰਨਾਕ ਕੁੱਤਾ ਨਾ ਰੱਖੋ ਠੀਕ ਆ ਹਾਂਜੀ ਹਾਂਜੀ ਤੇ ਬਈ ਬੱਚਿਆਂ ਨੂੰ ਖਾ ਜਾਂਦਾ ਜਾਂ ਜਾਨਵਰਾਂ ਨੂੰ ਖਾ ਜਾਂਦਾ ਇਹਦਾ ਬਈ ਕੀ ਚੱਕਰ ਆ ਇਹਦਾ ਕਿਵੇਂ ਇਹਦਾ ਸੁਭਾਅ ਹੀ ਐ ਗਰਮ ਹੁੰਦਾ ਕਿ ਕੋਈ ਕੰਟਰੋਲ ਵੀ ਹੋ ਸਕਦਾ ਇਹਦੇ ਇਹਨਾਂ ਗਾਰਡ ਡੌਗ ਆ ਰਖਵਾਲੀ ਵਾਸਤੇ ਰੱਖੇ ਜਾਂਦੇ ਆ ਇਹ ਆਪਣੇ ਰੱਖਣ ਦੇ ਡਿਪੈਂਡ ਕਰਦਾ ਹੈ ਵੀ ਆਪਾਂ ਕਿੱਦਾਂ ਰੱਖ ਰਹੇ ਆ ਠੀਕ ਆ ਜੇ ਆਪਾਂ ਮੰਨ ਲਈਏ ਇੱਕ ਡੌਗ ਨੂੰ ਆਪਾਂ ਖੇਤ ਬੰਨਤਾ ਜਾਂ ਕਿਸੇ ਦੂਰ ਬੰਨਤਾ ਜਿਹਦੇ ਕੋਲੇ ਆਪਾਂ ਜਾਣਾ ਹੀ ਨਹੀਂ ਉਹ ਖਤਰਨਾਕ ਬਣ ਜਾਂਦਾ ਹੈ ਜੇ ਨੂੰ ਪਰਿਵਾਰ ਚ ਰੱਖਾਂਗੇ ਫ੍ਰੈਂਡਲੀ ਰੱਖਾਂਗੇ ਕੋ ਫਰੈਂਡਲੀ ਬਣ ਜਾਂਦਾ ਸਮਝ ਕੇ ਗੱਲ ਤੁਸੀਂ ਆ ਨਹੀਂ ਜਿਵੇਂ ਆਪਣੇ ਹੁਣ ਪਰਿਵਾਰ ਚ ਨਿੱਕਾ ਪਲਿਆ ਆਪਣੇ ਬੱਚਿਆਂ ਨੂੰ ਨਹੀਂ ਪੈਂਦਾ ਹੁਣਾ ਕੁਛ ਨਹੀਂ ਆਂਦੇ ਕਿਉਂਕਿ ਦੂਰ ਦੂਰ ਤੱਕ ਗੱਡੀ ਚ ਲੈ ਕੇ ਜਾਣੇ ਹੁਣ ਜਿਵੇਂ ਜੈਪੁਰ ਜਾਣਗੇ 500 ਕਿਲੋਮੀਟਰ ਰਾਹ ਝਟਾਬੇ ਦੇ ਵੀ ਰੁਕਣਾ ਕਿਤੇ ਅਸੀਂ ਅਰੈਸਟ ਵੀ ਕਰਨੀ ਤੇ ਉੱਥੇ ਜਾ ਕੇ ਰੂਮ ਲੈਣੇ ਆ ਹੋਟਲਾਂ ਦੇ ਵਿੱਚ ਰੁਕਦੇ ਆ ਤਾਂ ਨਾਲ ਹੀ ਰਹਿੰਦੇ ਆ ਸਾਡੇ ਕੁਛ ਨਹੀਂ ਆਂਦੇ ਜਦੋਂ ਬਈ ਮੈਂ ਇਧਰ ਆਇਆ ਤੇ ਇਹ ਖੇਰੇ ਕੋਲੇ ਤਾਂ ਖੜੇ ਰੋਜੇ ਤੇ ਉਹਦੇ ਕੋਲੋਂ ਪਾਸੇ ਕਿਉਂ ਕਰੀਗੇ ਬੇ ਘੜਾ ਉਹ ਰੱਖਿਆ ਉਸ ਤਰ੍ਹਾਂ ਜੀ ਅਸੀਂ ਉਹਨੂੰ ਬਾਹਰ ਨਹੀਂ ਕੱਢਿਆ ਅਜੇ ਤੱਕ ਉਹ ਅਗਰੈਸਿਵ ਹੋ ਗਿਆ ਥੋੜਾ ਜਿ ਇਨਾ ਜੀ ਤਾਂ ਵੀ ਲੜਾਈ ਲੜੂ ਕਰਾਉਂਦੇ ਜਾ ਬਿੱਟ ਉਹਨਾਂ ਦੇ ਬੈਨ ਹੋਗੇ ਸੀ ਨਹੀਂ ਨਹੀਂ ਇਹਨਾਂ ਤੇ ਨਸਲ ਬੈਨ ਤਾਂ ਨਹੀਂ ਬਈ ਇਹ ਨਹੀਂ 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 ਬੈਨ ਕੋਈ ਵੀ ਰੱਖ ਸਕਦਾ ਇਹਨੂੰ ਰੱਖ ਸਕਦੇ ਆ ਠੀਕ ਹੈ ਬਹੁਤ ਵਧੀਆ ਤੇ ਵਫਾਦਾਰ ਸਭ ਤੋਂ ਵੱਡੀ ਗੱਲ ਵਫਾਦਾਰ ਤੇ ਸਮਝਿਆ ਜਾਂਦਾ ਇੱਕ ਕੁੱਤਾ ਰੱਖਿਆ ਹੋਵੇ ਬਣਾਦੀ ਤੁਸੀਂ ਜਿੰਦਾ ਨਾਲ ਆ ਉਹ ਘਰੇ ਹੈ ਨਹੀਂ ਜਿਹੜੇ ਨੂੰ ਪਤਾ ਚੋਰ ਨੂੰ ਪਈਏ ਕੁੱਤੇ ਹੈਗੇ ਉਹ ਤਾਂ ਆਉਂਦੇ ਨਹੀਂ ਨੇੜੇ ਹਾਂ ਜੇ ਆ ਗਿਆ ਫਿਰ ਬਈ ਜਾਨ ਨਹੀਂ ਦਿੰਦਾ ਇਹ ਨਹੀਂ ਜਾਣਦੇ ਰਖਵਾਲੀ ਨੂੰ ਤਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਰਖਵਾਲੀ ਨੂੰ ਤਾਂ ਐਡੀ ਵਧੀਆ ਬਰੀਡ ਆ ਇਹ ਵੀ ਐਦੂ ਸਾਨੂੰ ਤਾਂ ਕੋਈ ਹੋਰ ਉੱਤੇ ਲੱਗਦੀ ਨਹੀਂ ਰਖਵਾਲੀ ਦੇ ਵਿੱਚ ਪਹਿਲੇ ਨੰਬਰ ਤੇ ਬਰੀਡ ਆ ਠੀਕ ਇੱਕ ਬਈ ਪਹਿਲਾਂ ਉਹ ਆਉਡਾ ਵਾਲਾ ਕਹਿੰਦੇ ਸੀਗੇ ਇਹੀ ਕੁੱਤੇ ਨੂੰ ਕਹਿੰਦੇ ਸੀ ਨਾ ਇਹਨਾਂ ਨੂੰ ਆਉਡਾ ਵਾਲਾ ਤਾਂ ਕਹਿੰਦੇ ਸੀ ਜਿਹੜੇ ਆਪਣੇ ਓੜ ਹੁੰਦੇ ਨੇ ਜਦੋਂ ਪੰਜਾਬ ਚ ਆਉਂਦੇ ਸੀਗੇ ਅੱਛਾ ਤਾਂ ਉਹਨਾਂ ਨਾਲ ਉਹ ਕਿਉਂਕਿ ਇਹ ਬਰੀਡ ਪਹਾੜਾਂ ਦੀ ਹੈ ਠੀਕ ਹੈ ਤਾਂ ਜਦੋਂ ਹੀ ਮੰਨ ਕੇ ਚਲੋ ਓੜ ਇਧਰ ਆਉਂਦੇ ਸੀਗੇ ਤਾਂ ਉਹ ਆਦੇ ਨਾਲ ਡੌਗ ਲੈ ਕੇ ਆਉਂਦੇ ਸੀ ਤੈਨੂੰ ਆਉਡਾਂ ਵਾਲੇ ਨਾਂ ਪੈ ਗਿਆ ਠੀਕ ਗੱਦੀ ਨਾ ਇਹਨਾਂ ਦਾ ਤਾਂ ਪਿਆ ਜਿਹੜੇ ਗੱਦੀ ਲੋਕ ਇਹਨਾਂ ਨੂੰ ਰੱਖਦੇ ਉੱਥੇ ਪਹਾੜਾਂ ਦੇ ਵਿੱਚ tibet ਦੇ ਵਿੱਚ ਉਤਰਾਖੰਡ ਦੇ ਵਿੱਚ ਤੇ ਇਹਨਾਂ ਨੂੰ ਜਿਹੜਾ KCSI ਨੇ ਨਾਮ ਦਿੱਤਾ ਇੱਕ KCSI ਸੰਸਥਾ ਡੌਗ ਦੀ ਸਭ ਤੋਂ ਵੱਡੀ ਜਿਹੜੀ ਕੁੱਤਿਆਂ ਦੀ ਵਿੱਚ ਚਨਈ ਦੀ ਸੰਸਥਾ ਉਹ ਉਹਨਾਂ ਨੇ ਇਹਨਾਂ ਨੂੰ ਸ਼ੀਫ ਡੌਗ ਦਾ ਨਾਮ ਦਿੱਤਾ ਜਿਵੇਂ ਇਹਦੇ ਪੇਰੈਂਟਸ ਪਿੱਛੇ ਤੋਂ ਬਲੱਡ ਲੈਣਾ ਸਾਰੀਆਂ ਇੰਪੋਰਟ ਆ ਫਾਦਰ ਮਤਲਬ ਫਾਦਰ ਵਾਲੀ ਸਾਈਡ ਮਾਤਰ ਵਾਲੀ ਸਾਈਡ ਇਹ ਮੰਨ ਕੇ ਇੰਪੋਰਟ ਆ ਅਮਰੀਕਾ ਤੋਂ ਜਾਂ ਹੋਰ ਕੈਨਲਾਂਾਂ ਤੋਂ ਚੰਗੇ ਕੈਨਲਾਂਾਂ ਤੋਂ ਤਾਂ ਇਹਨਾਂ ਨੂੰ ਨਾਮ KCSI ਨੇ ਤੁਹਾਨੂੰ ਮਾਸਟਰ ਦਿੱਤਾ ਇੱਕ ਨਾ ਬਈ ਮੇਰਾ ਹੈਗਾ ਬੱਕਰੀਆਂ ਭੇਡਾਂ ਦਾ ਕੰਮ ਹਨਾ ਹਾਂਜੀ ਉਧਰ ਜਿਹੜੇ ਪਹਾੜੀ ਲੋਕ ਆ ਉਹ ਨਾਲ ਰੱਖਦੇ ਆ ਭੇਡਾਂ ਦੇ ਤੇ ਗੱਲ ਚ ਬਈ ਉਹਦੇ ਪਾ ਦਿੰਦੇ ਜਿਵੇਂ ਕਹਿੰਦੇ ਇਹ ਬਘਿਆੜ ਨਾਲ ਵੀ ਬਈ ਮੁਕਾਬਲਾ ਕਰ ਲੈਂਦੇ ਕਰ ਲੈਂਦੇ ਜੀ ਉਸ ਚਾਹੇ ਭੇਡਾਂ ਨੂੰ ਉੱਥੇ ਬਘਿਆੜ ਪੈਂਦਾ ਤੇ ਉਹ ਭੇਡਾਂ ਵਾਲਿਆਂ ਨੇ ਰੱਖੀ ਆਸਤੇ ਰੱਖਿਆ ਨਾਲ ਬਈ ਤੁਸੀਂ ਨਾ ਆਮ ਹੀ ਇੰਟਰਨੈਟ ਤੇ YouTube ਤੇ ਵੀਡੀਓ ਦੇਖਦੇ ਆਂ ਵੀ ਏਕ-ਏਕ ਦੋ-ਦੋ ਡੌਗ ਤੇਂਦੂਏ ਨਾਲ ਟੱਕਰ ਲੈਂਦੇ ਉੱਥੇ ਇਹੀ ਬਰੀਡ ਆ ਕੰਲੀ ਜਿਹੜੀ ਤੇਂਦੂਏ ਦੇ ਨਾਲ ਟੱਕਰ ਲੈ ਲੈਂਦੀ ਉਹ ਬਖਰ ਵੱਟ ਕੇ ਕੀ ਕਹਿ ਦਿੰਦੇ ਐ ਜੀ ਵੀ ਕਹਿ ਦਿੰਦੇ ਕਿ ਹੋਰ ਇਹਨਾਂ ਦੇ ਨਾਮ ਹੀ ਐ ਜੀ ਡੱਟ ਜਾਂ ਦੱਸਿਆ ਵੀ ਬਖਰਵਾਲ ਬਖਰਵਾਲ ਕਹਿ ਦਿੰਦੇ ਐ ਗੱਦੀ ਕਹਿ ਦਿੰਦੇ ਐ ਬੂਟੀਆ ਕਹਿ ਦਿੰਦੇ ਐ ਜਿਵੇਂ ਪਰ ਜਿਹੜਾ ਪਰਫੈਕਟ ਇਹਦਾ ਨਾਮ ਕੇਸੀਆਈ ਨੇ ਦਿੱਤਾ ਹੋਇਆ ਉਹ ਹਿਮਾਲੀਅਨ ਸ਼ੀਪ ਡੌਗ ਤੇ ਟਿਪਟਨ ਮਾਸਟਿਫ ਠੀਕ ਹਾਂ ਜੀ ਬਾਈ ਕਿਤੇ ਤੁਸੀਂ ਨਹੀਂ ਲਾਂਬਾ ਲਿਆ ਪੈਂਟ ਚੁਕੇ ਇਹਦਾ ਮਗਰ ਕਿਤੇ ਖੁੱਲਾ ਖੁੱਲਾ ਰਹਿ ਗਿਆ ਪੈ ਗਿਆ ਹੋਵੇ ਕਿ ਨਹੀਂ ਪੈ ਵੀ ਜਾਂਦੇ ਜੀ ਹੁਣ ਮੰਨ ਕੇ ਚੱਲੋ ਕਈ ਵਾਰ ਖੁੱਲੇ ਹੁੰਦੇ ਆ ਫਾਰਮ ਤੇ ਰੱਖੇ ਆ ਆਪਣੇ ਹੂੰ ਤੇ ਕਈ ਵਾਰ ਬਿਨਾ ਕੋਈ ਆਵਾਜ਼ ਮਾਰੇ ਇਦਾਂ ਸਿੱਧਾ ਹੀ ਆ ਗਿਆ ਤੇ ਅਟੈਕ ਕਰ ਦਿੰਦੇ ਆ ਕਈ ਦੈਨ ਕੱਢ ਦਿੰਦਾ ਉਹ ਆ ਕੱਢ ਦਿੰਦੇ ਠੀਕ ਹੈ ਲੈ ਬਾਈ ਕੁੱਤਾ ਰੱਖਣਾ ਤਾਂ ਇਹ ਵਜਾ ਰੱਖੋ ਠੀਕ ਹੈ ਜਿਹੜਾ ਸੋਡੀ ਵੀ ਰਾਖੀ ਕਰੇ ਸਕੇ ਵਫਾਦਾਰ ਹੁੰਦੇ ਆ ਐ ਨਹੀਂ ਬਾਈ ਮੇਲੇ ਤੇ ਲਈ ਫਿਰਿਆ ਐ ਨਹੀਂ ਬਾਈ ਨੂੰ ਕੋਈ ਇੱਥੇ ਹੱਥ ਲਾ ਜੂਗਾ ਜੇ ਕੋਈ ਇੱਥੇ ਹਮਲਾ ਕਰੂਗਾ ਤੇ ਇਹ ਵੀ ਬਾਈ ਪੂਰਾ ਖੜਾ ਬਾਈ ਰਾਖੀ ਕਰੂਗਾ ਪੂਰੀ ਤਰੀਕੀ ਸਭ ਤੋਂ ਮੈਂ ਉਹੀ ਗੱਲ ਵੀ ਮਾਲਕ ਲਈ ਤਾਂ ਮਾਲਕ ਪ੍ਰਤੀ ਸਭ ਤੋਂ ਵੱਧ ਵਫਾਦਾਰ ਹੈ ਮਨ ਕੇ ਮੈਂ ਫੜੀ ਬੈਠਾ ਹਾਂ ਤੁਸੀਂ ਮੈਨੂੰ ਐਦਾਂ ਧੱਕਾ ਨਹੀਂ ਮਾਰ ਸਕਦੇ ਹੱਥ ਨਹੀਂ ਲਾ ਸਕਦੇ ਬਹੁਤ ਜ਼ਿਆਦਾ ਮਨ ਨਾਲ ਵੀ ਤਕੜਾ ਕੰਮ ਆ ਹਾਂ ਬਹੁਤ ਜ਼ਿਆਦਾ ਹੁਣੇ ਮੇਰੇ ਕੋਲੇ ਖੜਾ ਇਹਨੂੰ ਆਇਆ ਵੀ ਉਹ ਡੌਗ ਇਹਦੇ ਮੇਰੇ ਨਹੀਂ ਆ ਰਿਹਾ ਕਿਉਂਕਿ ਇਹ ਦੋਨੇ ਇਕੱਠੇ ਰਹਿੰਦੇ ਆ ਉਹ ਲੱਗ ਰਹਿੰਦਾ ਤੈਨੂੰ ਇਹ ਵੀ ਇਧਰ ਕੁ ਗੋ ਆ ਰਿਹਾ ਇਧਰ ਜੀ ਹਾਂਜੀ ਤੇ ਇੱਕ ਬਈ ਇੱਥੇ ਹੈਗਾ ਆਪਣਾ ਘੋੜੀਆਂ ਦਾ ਮੰਨ ਲਓ ਮੇਲਾ ਹੈਗਾ ਹਣਾ ਤੇ ਤੁਸੀਂ ਹਰ ਸਾਲ ਲੈ ਕੇ ਆਉਨੇ ਆ ਇੱਥੇ ਬਈ ਰਿਸਪੌਂਸ ਪਿਆਰ ਕਿਵੇਂ ਮਿਲਦਾ ਬਹੁਤ ਜ਼ਿਆਦਾ ਤੁਸੀਂ ਆ ਕੱਟ ਦਿਖਾ ਦਿਓ ਵੀ ਕਹਿਣਾ ਨਹੀਂ ਚਾਹੀਦਾ ਚਲੋ ਆਪਣੇ ਭਰਾ ਹੈ ਨਾ ਆਪਾਂ ਹੀ ਘੋੜੀਆਂ ਰੱਖੀਓਂਗਾ ਕੀ ਘੋੜੀਆਂ ਨੂੰ ਵੱਧ ਲੋਕ ਇਹਨਾਂ ਨੂੰ ਦੇਖਣ ਆ ਰਹੇ ਐ ਇਹ ਨਸਲ ਵੀ ਘਟਾਉਣਾ ਨਾ ਹਾਂ ਨਸਲ ਬਹੁਤ ਘਟਾ ਜੀ ਬਰੀਡਿੰਗ ਪਹਿਲਾਂ ਹੋਈ ਸੀ ਤੁਸੀਂ ਰੱਖੇ ਰੱਖੇ ਸੀਗੇ ਹਾਂ ਜੀ ਪਰ ਆ ਨਹੀਂ ਆਖੇ ਯਾਰ ਇਹ ਚ ਤਾਂ ਪੈਸਾ ਐ ਨਹੀਂ ਤੇ ਤੁਸੀਂ ਆਹ ਬਰੀਡ ਤੇ ਕੰਮ ਕਰੋ ਇਹ ਕਿਉਂ ਰੱਖੀ ਬੈਠੇ ਹੋ ਹਾਂ ਸਾਨੂੰ ਬਹੁਤ ਕਹਿੰਦੇ ਸੀ ਵੀ ਨਾ ਤੇ ਨਸਲ ਸ਼ੋਹਾਂ 'ਚ ਚੱਲਣੀ ਐ ਜੀ ਨਾ ਹੀ ਇਹ ਮੰਨ ਕੇ ਚੱਲੋ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪ੍ਰੋਫੈਸ਼ਨਲ ਨਹੀਂ ਇਹ ਪਰ ਇਹਨਾਂ ਤੇ ਅਸੀਂ ਵੀ ਮਿਹਨਤ ਕੀਤੀ ਹੋਰ ਵੀ ਬਹੁਤ ਭਰਾ ਆਪਣੇ ਲੱਗੇ ਹੋਏ ਆਪਣੇ ਤੋਂ ਪਹਿਲਾਂ ਦੇ ਵੀ ਲੱਗੇ ਹੋਏ ਸੀਗੇ ਅੱਜ ਸ਼ੋਹਾਂ 'ਚ ਵੀ ਚੱਲੇ ਆ ਜੀ ਚੰਗੇ ਚੰਗੇ ਜਿਵੇਂ ਗ੍ਰੇਡਾਂ ਡਾਬਰਮੈਨ ਰੋਟਵਿਲਰ ਇਹਨਾਂ ਸ਼ੋਹਾਂ ਦੇ ਵਿੱਚ ਰਿੰਗਾਂ ਦੇ ਵਿੱਚ ਹਰਾਉਂਦੇ ਆ ਉਹਨਾਂ ਨੂੰ ਠੀਕ ਲੱਗਦੇ ਆ ਉਹਨਾਂ ਦੇ ਉੱਤੇ ਤੇ ਬਾਕੀ ਜੇ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ ਆਪਾਂ 50 ਦਿਨਾਂ ਦਾ 2.5 ਲੱਖ ਦਾ ਲਿਆ ਸੀਗਾ ਜੀ 50 ਦਿਨਾਂ ਦਾ ਹਾਂਜੀ ਉਹ ਘਰ ਦੇ ਨਹੀਂ ਲੜੇ ਬਈ ਤੈਨੂੰ ਯਾਰ ਬਈ ਆ ਕੀ 13 ਤਾਂ ਕਹਿੰਦੇ ਹੁੰਦੇ ਘਰ ਦੇ ਜੋ ਆਪੋ ਸਭ ਤੋਂ ਪਹਿਲਾਂ ਪਰੋਜਰ ਲਿਆਂਦਾ ਸੀਗਾ ਤੇ ਰੋਜਰ ਆਪਾਂ ਉਹ ਤੋਂ 1.5 ਲੱਖ ਦਾ ਲਿਆ ਸੀ ਤੇ ਉਹ ਤੋਂ ਲੋਕ ਆਪਣੇ ਪਿੰਡਾਂ ਵਾਲੇ ਉਹ ਟਾਈਮ ਗੱਲ ਨੂੰ ਹੋ ਗਿਆ ਤੋਂ ਦੇਖਣ ਆਏ ਲੋਕ ਸਾਰੇ ਵੀ ਆ 1.5 ਲੱਖ ਦਾ ਕੁੱਤਾ ਜਿਹੜਾ ਬਈ ਮਸ਼ਹੂਰ ਕੁੱਤਾ ਹੈ ਹਾਂ ਜਿਹੜਾ ਮਸ਼ਹੂਰ ਹੈ ਜਿਹਦੇ ਨਾਂ ਤੇ ਕੈਨਲ ਹੈ ਕੌਣ ਹੈਗਾ ਬਾਈ ਨਾ ਆਪਣਾ ਬੋਰਡ ਸਾਹਮਣੇ ਲੱਗਿਆ ਉਹਦੇ ਨਾਂ ਤੇ ਕੈਨਲ ਆਪਣਾ ਰੋਜਰ ਕੈਨਲ ਨਹੀਂ ਉਹਦੀ ਡੈਥ ਹੋ ਗਈ ਡੈਥ ਹੋ ਗਈ ਸੀ ਉਹਦੀ ਅੱਗੇ ਲੱਗਾ ਬਈ ਮਸ਼ਹੂਰ ਹੋਇਆ ਹੈ ਨਾ ਹਾਂ ਉਹਦਾ ਬੱਚਾ ਆ ਗਿਆ ਰੋਜਰ ਦਾ ਜੀ ਠੀਕ ਹੈ ਜੀ ਉਹਦਾ ਬੱਚਾ ਅੱਗੇ ਇਹ ਆ ਗਿਆ ਆ ਖੜਾ ਜਿਹੜਾ ਇਧਰਲੇ ਪਾਸੇ ਵਾਲਾ ਲੈ ਬਾਈ ਹਾਂਜੀ ਤੇ ਬਾਕੀ ਬਾਈ ਇਹਦਾ ਕਤੂਰਿਆਂ ਦੀ ਇੱਥੇ ਬਹੁਤ ਡਿਮਾਂਡ ਹੈਗੇ ਬੱਚਿਆਂ ਦੀ ਹਨਾ ਹਾਂ ਬਹੁਤ ਜ਼ਿਆਦਾ ਤੇ ਹੁਣ ਆਪਾਂ ਵੀ ਲਿਆਤੀ 32000 ਦਾ ਕਤੂਰਾ ਲਿਆ ਹਨਾ ਤੇ ਸਾਰੇ ਬਈ ਕਤੂਰੇ ਐ ਜਾਂਦੇ ਆ ਰੇਡ ਹਾਂ ਰੇਡ ਉੱਪਰ ਵੀ ਚਲੇ ਜਾਂਦੇ ਆ ਜੀ ਬਹੁਤ ਬੱਚੇ ਮੰਨ ਕੇ ਚਲੋ ਵੀ 50 ਤੱਕ ਵੀ ਚਲੇ ਜਾਂਦੇ ਜਿਵੇਂ ਇਹਦਾ ਬੱਚਾ ਆਪਾਂ ਜੀ ਇਦਾਂ ਦੀ ਫੀਮੇਲ ਨਾਲ ਲਵਾਗੇ ਤਾਂ ਲੱਖ ਤੋਂ ਵੀ ਪਲੱਸ ਚਲਾ ਜਾਂਦਾ ਠੀਕ ਹੈ 2 ਲੱਖ ਚ ਵੀ ਚਲੇ ਜਾਂਦੇ ਆ ਪਰ ਸਟਾਰਟਿੰਗ ਇਹਨਾਂ ਦੀ ਆਪਾਂ ਕਹੋ ਇਹ ਵੀ ਰੇਟ ਦਾ ਬਹੁਤ ਕੰਫਿਊਜ਼ਨ ਹੈ ਲੋਕਾਂ ਨੂੰ ਜੇ ਚੰਗਾ ਬੱਚਾ ਆਪਾਂ ਕਿਤੋਂ ਵੀ ਲਾਵਾਂਗੇ ਨਾ 20000 ਤੋਂ ਲੈ ਕੇ ਤੇ 50 ਦੇ ਵਿਚ ਵਿੱਚ ਮਿਲਦਾ ਆਮ ਭਾਈ ਹਣਾ 15 20000 ਦਾ ਵੀ ਮਿਲ ਜਾਂਦਾ ਤੁਸੀਂ 30000 ਦੇ 50 ਜਾਂ ਤੇ ਇਹਦੇ ਵਿੱਚ ਭਾਈ ਕਿਵੇਂ ਲੋਕ ਦੇਖਣ ਇਹਦੇ ਚ ਭਾਈ ਕਿਵੇਂ ਰੇਟ ਹੈ ਤਾਂ ਕਿਵੇਂ ਇਹ ਰੇਟ ਨਾ ਜੀ ਕਿਉਂਕਿ ਇਹ ਨਸਲ ਦਾ ਲੋਕਾਂ ਨੂੰ ਜ਼ਿਆਦਾ ਨੌਲੇਜ ਨਹੀਂ ਜਿਵੇਂ ਜਰਮਨ ਸ਼ੈਫਟ ਤੇ ਬਰੀਡਿੰਗ ਬਹੁਤ ਹੋਈ ਆਪਣੇ ਦੀ ਇਹ ਨਸਲ ਦੇ ਬਰੀਡਿੰਗ ਨਹੀਂ ਹੋਈ ਤਾਂ ਲੋਕਾਂ ਨੂੰ ਕਿਸੇ ਨੂੰ ਪਤਾ ਵੀ ਨਹੀਂ ਜੀ ਸਭ ਤੋਂ ਪਹਿਲਾਂ ਤਾਂ ਜੀ ਮੈਂ ਤਾਂ ਇਹ ਕਹਿਣਾ ਕਿ ਕਿਸੇ ਪ੍ਰੋਫੈਸ਼ਨਲ ਬਰੀਡਰ ਤੋਂ ਲਓ ਉਹਨੂੰ ਪਤਾ ਹੁੰਦਾ ਕੁਆਲਿਟੀ ਦਾ ਸਹੀ ਹੈ ਠੀਕ ਹੈ ਜਿਹਦਾ ਨਾਮ ਚੱਲਿਆ ਆਵੇ ਉਹ ਅਗਲਾ ਕਿਸੇ ਤੋਂ ਵੀ ਲੈ ਲਓ ਬਰੀਡਰ ਤੋਂ ਲਓ ਕਿਉਂਕਿ ਉਹਨੂੰ ਆਪਾਂ ਕਾਨੂੰਨ ਨਾਮ ਭਾਅ ਦੇ ਸਕਦੇ ਆ ਉਹ ਵੀ ਬੱਚਾ ਆਪਾਂ ਨੂੰ ਮੇਰਾ ਨਾਮ ਹੈਗਾ ਜਿਹੜਾ ਨਾਮ ਖਰਾਬ ਹੁਣ ਤੁਸੀਂ ਆਪਣੇ ਤੋਂ ਬੱਚਾ ਲਿਆ ਹੈ ਤੇ ਮੰਨ ਕੇ ਅਸੀਂ ਵੀ ਆਪਾਂ ਤੁਹਾਨੂੰ ਚੰਗਾ ਦਿੱਤਾ ਆਪਦੇ ਨੂੰ ਵੀ ਚੰਗਾ ਦੇਗੀ ਆਪਾਂ ਤੂੰ ਬਰੀਡਿੰਗ ਸੋਰਸ ਸਮਝ ਕੇ ਕਰਾਈ ਜਾਂਦੀ ਹੈ ਇਹਨਾਂ ਦੀ ਭਈ ਨਵੇਂ ਬੰਦੇ ਨੇ ਰੱਖਣਾ ਤੇ ਉਹ ਕਿੰਨੇ ਕੇ ਪੈਸੇ ਵਾਲਾ ਮੰਨ ਲਓ ਕਿ ਤੂਰਾ ਮਹਿੰਗਾ ਲਵੇ ਕਿ ਜਿਹੜਾ ਹਸਾਬ ਦਾ ਨਵਾਂ ਬੰਦਾ ਜੀ 20 ਤੋਂ ਲੈ ਕੇ ਤੇ 30 ਦੇ ਵਿੱਚ ਵਿੱਚ ਤਾਂ ਲਵੀ ਲਵੇ ਕਿਉਂਕਿ ਇਹ ਬਰੀਡ ਸੁਨਸੇ ਹਨ 20000 ਤੋਂ ਤਾਂ ਸਟਾਰਟਿੰਗ ਹੁੰਦੀ ਹੈ ਚੰਗੇ ਬੱਚੇ ਕੁਆਲਿਟੀ ਦੇ ਕੁਆਲਿਟੀ ਦੇ ਬੰਦਾ ਨਾਮੇ ਬੰਦਾ ਕੋਲੇ ਵੀ ਘਰੇ ਸੂਨਦੀਆਂ ਕੁੱਤੀਆਂ ਹਨਾ ਉਹ ਵੀ ਮੰਨ ਲਓ 15-20000 ਤੋਂ ਸਟਾਰਟਿੰਗ ਹੀ ਹੋਊਗੀ ਨਾ ਹਾਂ ਮੰਨ ਕੇ ਜੇ ਜਿਹੜਾ ਆਮ ਲੋਕਲ ਬੰਦੇ ਆ ਜਿਹੜੇ ਘਰੇ ਸ਼ੌਂਕ ਨੂੰ ਰੱਖਿਆ ਵੈਸੇ ਇੱਕ ਅੱਧਾ ਡੌਗ ਤੇ ਉਹ ਵੀ 15 ਤੋਂ ਇਹਨਾਂ ਦੀ ਮਲੇ ਸਟਾਰਟਿੰਗ ਹੋ ਜਾਂਦੀ ਹੈ ਤੇ 20-25 ਚਲੇ ਜਾਂਦੇ ਪਰ ਚੰਗਾ ਰੱਖਣ ਦੇ ਵਿੱਚ ਹੀ ਫਾਇਦਾ ਹੁਣਾਂ ਘੋੜੀਆਂ ਦੇਖ ਲਓ ਜੀ ਚੰਗੀਆਂ ਘੋੜੀਆਂ ਹਨ ਘੋੜ ਚੰਗੀ ਚੀਜ਼ ਵਿਗ ਜਾਂਦੀ ਹੈ ਮਾੜੀ ਤਾਂ ਭਾਵੇਂ ਆਪਾਂ 50000 ਮੰਗ ਲਈਓ 50 ਚ ਵੀ ਨਹੀਂ ਵਿਕਦੀ ਤੇ ਚੰਗੀ 50 ਲੱਖ ਚ ਵੀ ਵਿਕ ਜਾਂਦੀ ਹੈ ਹਾਂਜੀ ਤੇ ਇਹਨਾਂ ਦਾ ਭਾਈ ਖਾਲ ਖਰਾਕ ਕਿਵੇਂ ਆ ਖਾਣਾ ਪੀਣਾ ਮੀਟ ਮੂਟ ਤਾਂ ਨਹੀਂ ਬੜਾ ਪਾਉਣਾ ਪੈਂਦਾ ਵੀ ਇਹਨਾਂ ਨੂੰ ਨਹੀਂ ਆਪਣੇ ਰੱਖਣ ਦੇ ਜਿਵੇਂ ਹੁਣ ਅਸੀਂ ਇਹਨਾਂ ਨੂੰ ਚਿਕਨ ਵੀ ਪਾਉਣੀ ਹੈ ਜੀ ਠੀਕ ਹੈ ਤੇ ਇਹਨਾਂ ਨੂੰ ਫੀਡ ਵੀ ਪਾਉਣੀ ਹੈ ਠੀਕ ਹੈ ਚੰਗੀ ਕੁਆਲਟੀ ਦੀ ਫੀਡ ਪਾਉਣੀ ਹੈ ਕੋਈ ਅਸੀਂ ਇਹਨਾਂ ਨੂੰ ਸ਼ੋਅ ਕਰਦੇ ਤਾਂ ਬਾਕੀ ਨੂੰ ਰੱਖਣ ਦੇ ਇਦਾਂ ਵੀ ਜੇ ਆਪਾਂ ਨਾਰਮਲ ਘਰੇ ਰੱਖਣਾ ਹੈ ਸ਼ੋਅ ਨਹੀਂ ਕਰਨਾ ਤਾਂ ਇਹਨਾਂ ਨੂੰ ਆਪਾਂ ਦੇਸੀ ਡਾਈਟ ਆਪਣੀ ਲੱਸੀ ਤੇ ਦਹੀਂ ਬੈਸਟ ਹੈ ਇਹਨਾਂ ਵਾਸਤੇ ਰੋਟ ਨਾ ਬਾਈ ਦੋਸਤੋ ਜਿਹੜੇ ਨੇ ਕਿਸੇ ਬਾਈ ਤੋਂ ਇਹਨਾਂ ਤੋਂ ਕੁੱਤੀ ਮੀਟ ਕਰਾਉਣੀਆਂ ਜਾਂ ਕਤੂਰੇ ਲੈਣੇ ਬੱਚੇ ਲੈਣੇ ਹਨਾ ਤੇ ਉਹ ਬਾਈ ਨਾਲ ਸੰਪਰਕ ਕਰ ਲੋ ਜੇ ਬਾਈ ਦਾ ਪਿੰਡ ਕੋਟਲੀ ਹੈ ਤੇ ਬਾਈ ਦਾ ਬਰਗਾੜੀ ਹੈ ਬਾਈ ਜੀ ਹਾਂਜੀ ਬਾਈਆਂ ਦਾ ਸਾਂਝਾ ਕੰਮ ਆ ਅਤੇ ਜਾਨਵਰ ਕੋਟਲੀ ਹੁੰਦੇ ਆ ਤੇ ਬਰਗਾੜੀ ਹੁੰਦੇ ਆ ਤੁਸੀਂ ਇਹਨਾਂ ਨਾਲ ਫੋਨ ਤੇ ਕੰਟੈਕਟ ਕਰਕੇ ਕੋਈ ਜਾਣਕਾਰੀ ਲੈਣੀ ਹੈ ਇਹਨਾਂ ਬਾਰੇ ਜਾਂ ਬੱਚਾ ਲੈਣਾ ਜਾਂ ਕੁੱਤੀ ਮੀਟ ਕਰਾਉਣੀ ਹੈ ਤੇ ਬਾਈ ਜੀ ਫੋਨ ਨੰਬਰ ਜਰੂਰ ਦੱਸ ਦਿਓ ਫੋਨ ਆਪਣਾ ਜੀ ਵੈਸੇ ਤਾਂ ਬੋਰਡ ਤੇ ਵੀ ਨੰਬਰ ਆ ਦਿਓ ਕਰੀ ਤੁਸੀਂ ਉਹਦੇ ਆਪਣਾ ਨੰਬਰ ਦੋਨੇ ਲਿਖੇ ਹੋਏ ਆ ਬੋਰਡ ਤੇ 81950 36744 ਬਾਈ ਸੁਵੇਗਾ ਆਪਣਾ ਬੋਲ 98650 0555 ਹਾਂ ਠੀਕ ਧੰਨਵਾਦ ਹਾਂਜੀ ਉਹ ਦੱਸ ਲਿਆ ਫੀਸ ਨਹੀਂ ਫੀਸ ਰਹਿਣ ਲਿਆ ਲੈ ਬਾਈ ਦੋਸਤੋ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ ਜੇ ਬਾਈ ਜ਼ਿਮੀਂਦਾਰਾਂ ਦੇ ਮੁੰਡੇ ਆ ਵਧੀਆ ਕੰਮ ਤੋਰਿਆ ਬਾਈਆਂ ਨੇ ਹਨਾ ਅਗਲਾ ਕੰਮ ਇੱਥੇ ਰਜਕਾਰ ਹੈ ਨਹੀਂਗਾ ਹਨਾ ਤੇ ਆਹ ਦੇਖੋ ਸਾਰਾ ਮੇਲਾ ਬਾਈਆਂ ਨੇ ਇਕੱਠਾ ਕਰਤਾ ਇੱਥੇ ਜਿਹੜਾ ਵੀ ਤੁਸੀਂ ਜਾਨਵਰਾਂ ਦਾ ਸ਼ੌਂਕ ਕਰੋਗੇ ਉਹ ਚ ਰਿਸਕ ਜ਼ਰੂਰ ਹੁੰਦਾ ਪਰ ਨਾਮ ਵੀ ਬਾਈ ਬਹੁਤ ਵੱਡਾ ਬੰਦਾ ਹੈ ਤੇ ਨਸ਼ੇ ਪੱਤੇ ਤੋਂ ਵੀ ਬਈ ਦੂਰ ਰਹਿੰਦੇ ਆ ਠੀਕ ਹੈ ਤੇ ਵਧੀਆ ਲਿੰਕ ਬਣਿਆ ਤੇ ਤੁਸੀਂ ਵੀ ਕਿਸੇ ਨਾ ਕਿਸੇ ਜਾਨਵਰ ਦਾ ਸ਼ੌਂਕ ਜ਼ਰੂਰ ਕਰੋ ਧੰਨਵਾਦ